ਸਤਿ ਸ਼੍ਰੀ ਅਕਾਲ, ਪੀਬੀ ਬੱਤੀ Nawanshahr ਦੇਖ ਰਹੇ ਹੋ। ਸਾਥੀਓ, ਚੋਰਾਂ ਦਾ ਵਿਜ਼ਨ ਬਿਲਕੁਲ ਕ੍ਰਿਸਟਲ ਕਲੀਅਰ ਹੈ ਕਿ ਚੋਰਾਂ ਨੇ ਚੋਰੀ ਕਰਨ ਤੋਂ ਬਾਜ਼ ਨਹੀਂ ਆਣਾ। ਤੁਸੀਂ ਜਿੰਨਾ ਮਰਜ਼ੀ ਸਮਝਾ ਲਓ, ਪਰ ਚੋਰਾਂ ਨੇ ਚੋਰੀ ਕਰਨੀ ਨਹੀਂ ਛੱਡਣੀ। ਚੋਰਾਂ ਦੀ ਨਜ਼ਰ ਇੱਕੋ ਚੀਜ਼ ਤੇ ਟਿਕੀ ਰਹਿੰਦੀ ਹੈ ਕਿ ਕਿਹੜੀ ਚੀਜ਼ ਸੁੰਨੀ ਪਈ ਹੈ ਤੇ ਉਸ ਨੂੰ ਕਿਸ ਤਰੀਕੇ ਚੁਰਾ ਸਕਦੇ ਆ। ਫਿਰ ਭਾਵੇਂ ਚੋਰੀ ਕਰਨ ਲਈ ਉਹਨਾਂ ਨੂੰ ਰਾਤ ਦੇ ਹਨੇਰੇ ਸਮਾਨ ਲੈ ਕੇ ਆਉਣਾ ਪਵੇ, ਦਿਨ ਦੇ ਚਾਨਣੇ ਸਮਾਨ ਲੈ ਕੇ ਆਉਣਾ ਪਵੇ, ਚੋਰ ਚੋਰੀ ਕਰਨ ਤੋਂ ਬਾਜ਼ ਨਹੀਂ ਆਉਂਦੇ। ਫਿਰ ਚਾਹੇ ਉਹਦੇ ਲਈ ਉਹਨਾਂ ਨੂੰ ਜਿੰਦਰੇ ਤੱਕ ਕੱਟਣੇ ਪੈਣ, ਚਾਹੇ ਜਿੰਦਰੇ ਰਾਤ ਵੇਲੇ ਕੱਟਣੇ ਪੈਣ, ਚਾਹੇ ਦਿਨ ਦੇ ਚਾਨਣੇ ਵੇਲੇ, ਚੋਰ ਜਿੰਦਰੇ ਤਾਂ ਆਸਾਨੀ ਨਾਲ ਕੱਟ ਹੀ ਲੈਂਦੇ ਆ। ਹੁਣ ਜਿਹੜਾ ਤਾਜ਼ਾ ਮਾਮਲਾ ਹੈ ਪ੍ਰਾਗਪੁਰ ਤੋਂ ਸਾਹਮਣੇ ਆ ਰਿਹਾ, ਕੱਚਾ ਰੋਡ ਜਿੱਥੇ ਜਾਂਦਾ ਸੂਏ ਦੇ ਨਾਲ ਨਾਲ ਦੱਸਿਆ ਜਾ ਰਿਹਾ ਕਿ ਨਹਿਰ ਮਹਿਕਮੇ ਵੱਲੋਂ ਖਾਲਾ ਬਣਾਇਆ ਜਾ ਰਿਹਾ ਤੇ ਖਾਲਾ ਪੰਜਾਬ ਸਰਕਾਰ ਵੱਲੋਂ ਤਿਆਰ ਕੀਤਾ ਜਾ ਰਿਹਾ ਤਾਂ ਜੋ ਖੇਤਾਂ ਨੂੰ ਪਾਣੀ ਪਹੁੰਚਾਇਆ ਜਾ ਸਕੇ। ਤੇ ਉੱਥੇ ਜਦੋਂ ਕੰਮ ਚੱਲ ਰਿਹਾ ਸੀ ਤੇ ਨਾਲ ਇੱਕ ਮੋਟਰ ਵਿੱਚ ਸਮਾਨ ਰੱਖਿਆ ਜਾਂਦਾ ਔਰ ਚੋਰਾਂ ਨੂੰ ਇਸ ਗੱਲ ਦੀ ਭਣਕ ਲੱਗ ਜਾਂਦੀ ਹੈ। ਚੋਰ ਪੂਰੀ ਘੋਖ ਰੱਖਦੇ ਆ ਕਿ ਕਿੰਨਾ ਸਮਾਨ ਮੋਟਰ ਦੇ ਅੰਦਰ ਪਿਆ ਤੇ ਉਸ ਤੋਂ ਬਾਅਦ ਚੋਰ ਜਿਹੜੇ ਆ ਉਹ ਰਾਤ ਨੂੰ ਜਿੰਦਰਾ ਭੰਨ ਕੇ ਕਾਰਾ ਕਰ ਦਿੰਦੇ ਆ। ਦੱਸਿਆ ਜਾ ਰਿਹਾ ਕਿ ਚੋਰ ਛੇ ਬਿਲਜੇ, ਸੱਠ ਸੀਮੈਂਟ ਦੇ ਕੱਟੇ, ਦੋ ਕਹੀਆਂ ਤੇ ਇੱਕ ਤਾਰ ਦਾ ਰੋਲ ਜਾਣੀ ਕਿ ਕੇਬਲ ਚੋਰੀ ਕਰਕੇ ਲੈ ਗਿਆ। ਜੇ ਹੁਣ ਮੌਕੇ ਨੂੰ ਸਮਝੀਏ ਤਾਂ ਇੰਨਾ ਸਮਾਨ ਸਾਈਕਲ ਤਾਂ ਤੇ ਨਹੀਂ ਗਿਆ ਹੋਣਾ। ਚੋਰਾਂ ਨੇ ਡੈਫੀਨੇਟਲੀ ਪਹਿਲਾਂ ਪੂਰਾ ਹਿਸਾਬ ਕਿਤਾਬ ਲਾਇਆ ਹੋਣਾ ਕਿ ਕਿੰਨਾ ਸਮਾਨ ਅੰਦਰ ਪਿਆ, ਕਿਵੇਂ ਚੱਕਣਾ ਤੇ ਕਿੱਥੇ ਜਾ ਕੇ ਵੇਚਣਾ। It means ਇਹ ਇੱਕ ਵੱਡਾ ਨੈਟਵਰਕ ਹੈ। ਪਹਿਲੀ ਗੱਲ ਤਾਂ ਚੋਰਾਂ ਦਾ ਨੈਟਵਰਕ ਇਹੀ ਬੜਾ ਸਟਰੋਂਗ ਹੈ ਕਿ ਕਿਹੜਾ ਸਮਾਨ ਕਿੱਥੇ ਸੁੰਨਾ ਪਿਆ ਤੇ ਉਸ ਤੋਂ ਬਾਅਦ ਜਾ ਕੇ ਵੇਚਣਾ ਕਿੱਥੇ ਆ। ਇਸ ਚੀਜ਼ ਦੀ ਵੀ ਚੋਰ ਜਿਹੜੇ ਆ ਪ੍ਰੋਪਰ ਪਲੈਨਿੰਗ ਕਰਦੇ ਆ। ਜਿਹੜਾ ਨਹਿਰੀ ਵਿਭਾਗ ਹੈ, ਜਦ ਉਹਨਾਂ ਨਾਲ ਗੱਲਬਾਤ ਕੀਤੀ ਗਈ, ਉਹਨਾਂ ਨੇ ਇਹ ਦੱਸਿਆ ਕਿ ਉਹਨਾਂ ਨੇ ਆਪਣੇ ਵੱਡੇ ਅਧਿਕਾਰੀਆਂ ਨੂੰ ਮੌਕੇ ਬਾਰੇ ਜਾਣੂ ਕਰਵਾ ਦਿੱਤਾ ਹੈ। ਉਹ ਬੀਤੀ ਰਾਤ ਆਪਣੀ ਡਿਊਟੀ ਆਫ ਕਰਕੇ ਗਏ ਸਨ ਤੇ ਜਦ ਸਵੇਰੇ ਸਾਢੇ ਸੱਤ ਉਹਨਾਂ ਨੇ ਆ ਕੇ ਦੇਖਿਆ ਤਾਂ ਮੋਟਰ ਦਾ ਜਿੰਦਾ ਟੁੱਟਿਆ ਸੀ ਤੇ ਉਹਨਾਂ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਹਾਲੇ ਤੱਕ ਉਹਨਾਂ ਨੇ ਕੈਲਕੂਲੇਟ ਨਹੀਂ ਕੀਤਾ ਕਿ ਕਿੰਨਾ ਨੁਕਸਾਨ ਹੋ ਗਿਆ, ਲੇਕਿਨ ਨੁਕਸਾਨ ਤਾਂ ਪੰਜਾਬ ਸਰਕਾਰ ਦਾ ਹੋਇਆ ਤੇ ਆਮ ਲੋਕਾਂ ਦਾ ਹੋਇਆ, ਇਹ ਵੱਡੀ ਗੱਲ ਹੈ। ਪਰ ਚੋਰ ਆਪਣੇ ਕਾਰੇ ਤੋਂ ਬਾਜ਼ ਆਉਣ ਵਾਲੇ ਨਹੀਂ ਆ, ਇਹ ਗੱਲ ਲੋਕਾਂ ਨੂੰ ਹੁਣ ਸਮਝ ਪੈ ਗਈ ਹੈ। ਦਿਖਾਣੇ ਤੁਹਾਨੂੰ ਮੌਕੇ ਦੀ ਪੂਰੀ ਰਿਪੋਰਟ।
ਜੀ ਆ ਜਿੰਦਰਾ ਜੀ।
ਇਹ ਲੱਗਿਆ ਹੋਇਆ ਸੀ ਇੱਥੇ ਤੇ ਇਹ ਉਹਨਾਂ ਹੀ ਵੱਢ ਦਿੱਤਾ ਹਨਾ?
ਹਾਂਜੀ ਹਾਂਜੀ ਹਾਂਜੀ
ਵੱਢ ਕੇ, ਤੋੜ ਕੇ, ਕੱਟ ਕੇ, ਕੁਛ ਕਰਕੇ ਲੈ ਗਏ।
ਬਿਲਕੁਲ। ਸਾਡਾ ਸਮਾਨ ਇਸ ਮੋਟਰ ਤੇ ਪਿਆ ਹੁੰਦਾ।
ਹੂੰ
ਆਓ ਤੁਹਾਨੂੰ ਦਿਖਾਉਂਦੇ ਹਾਂ।
ਇਹ ਜਿਹੜਾ ਰੋਡ ਜਾ ਰਿਹਾ ਇਹ ਉਥੋਂ ਮੱਲਾ ਵੇਦੀਆਂ ਤੋਂ ਪ੍ਰਾਗਪੁਰ ਤੱਕ ਕੱਚਾ ਰੋਡ।
ਹਾਂਜੀ ਹਾਂਜੀ ਪ੍ਰਾਗਪੁਰ ਤੱਕ ਜਾ ਰਿਹਾ। ਹਾਂਜੀ
ਓਕੇ, ਆਹ ਵਿਚਾਲੇ ਮੋਟਰ ਪੈ ਜਾਂਦੀ ਹੈ, ਇੱਥੇ ਤੁਹਾਡਾ ਸਮਾਨ ਪਿਆ ਹੈ।
ਜੀ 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 ਦੇਖੋ,
ਇਹ ਕਿੰਨੇ ਇਹਦੇ ਵਿੱਚ ਕੀ ਕੀ ਪਿਆ ਸੀਗਾ?
ਇਹਦੇ ਵਿੱਚ ਜੋ ਵੀ ਆਪਣੇ ਇੱਥੇ ਪ੍ਰੋਜੈਕਟ ਦੇ ਲੋੜੀਂਦਾ ਸਮਾਨ ਹੈ, ਸਾਰਾ ਕੁਝ ਇੱਥੇ ਸੀ।
ਅੱਛਾ।
ਉਹਨਾਂ ਵਿੱਚੋਂ ਸੱਠ ਗੱਟੇ ਆਪਣੇ ਚੋਰੀ ਹੋ ਚੁੱਕੇ ਨੇ ਤੇ ਛੇ ਬੇਲਚੇ ਤੇ ਦੋ ਕਹੀਆਂ ਜੀ ਤੇ ਇੱਕ ਕੇਬਲ ਦਾ ਰੋਲ ਤਾਰ।
ਅੱਛਾ ਜੀ। ਕੇਬਲ ਦਾ ਤਾਰ ਦਾ ਰੋਲ। ਤੇ ਲਗਭਗ ਕਿੰਨੇ ਦਾ ਨੁਕਸਾਨ ਹੋ ਸਕਦਾ ਇਹ ਸਾਰਾ?
ਨੁਕਸਾਨ ਕੁਛ ਕਹਿ ਨਹੀਂ ਸਕਦੇ ਜੀ ਇਸ ਚੀਜ਼ ਦਾ, ਕਿਉਂਕਿ ਅਸੀਂ ਅਜੇ ਕੈਲਕੂਲੇਸ਼ਨ ਕੀਤੀ ਨਹੀਂ ਇਸ ਚੀਜ਼ ਦੀ।
ਭਾਜੀ, ਅਹ ਤੁਹਾਡਾ ਕੀ ਨਾਮ ਹੈ?
ਬਹਾਦਰ ਸਿੰਘ ਜੀ।
ਅਹ ਕੀ ਇੱਥੇ ਤੁਸੀਂ ਕੀ ਕੰਮ ਕਰਦੇ ਹੋ?
As engineer.
ਅਹ ਇੱਥੇ ਜਿਹੜੀ ਤੁਹਾਡੀ ਚੋਰੀ ਹੋਈ ਆ, ਉਹ ਕਿਸ ਤਰ੍ਹਾਂ ਹੋਈ ਹੈ ਤੇ ਕਿੱਥੇ ਹੋਈ ਹੈ?
ਹਾਂਜੀ, ਇਹ ਪ੍ਰਾਗਪੁਰ ਦੇ ਵਿੱਚ ਆਪਣਾ ਨਹਿਰ ਮਹਿਕਮੇ ਦਾ ਇੱਕ ਖਾਲਾ ਬਣਦਾ ਪਿਆ ਜੀ।
ਅੱਛਾ ਜੀ।
ਹਾਂਜੀ।
ਤੇ ਉੱਥੇ ਫਿਰ ਅਹ, ਅਹ, ਕੀ ਕੀ ਤੁਹਾਡਾ ਚੋਰੀ ਹੋਇਆ, ਤੁਸੀਂ ਦੱਸ ਦਿਓ।
ਸਾਡੇ ਛੇ ਬੇਲਚੇ ਹੋਈ ਚੋਰੀ ਜੀ, ਅਤੇ ਸੱਠ ਸੀਮੈਂਟ ਦੇ ਗੱਟੇ ਚੋਰੀ ਹੋਏ ਜੀ, ਅਤੇ ਦੋ ਕਹੀਆਂ ਜੀ।
ਹੂੰ ਹੂੰ ਨਹੀਂ, ਉਹ ਕਿੱਦਾਂ ਹੋਏ ਆ? ਮਤਲਬ ਉੱਥੇ ਕੁਛ ਅਹ, ਕਿੱਥੇ ਰੱਖੇ ਹੋਏ ਸੀ ਤੁਸੀਂ ਜੀ?
ਉਹ ਇੱਕ ਪਿੰਡ ਦੇ ਮੋਟਰ ਹੈਗੀ ਹੈ ਜੀ, ਉਹਦੇ ਵਿੱਚ ਸਾਰਾ ਸਮਾਨ ਰੱਖਿਆ ਹੋਇਆ ਜੋ ਵੀ ਹੈ ਲੋੜੀਂਦਾ ਸਮਾਨ।
ਹਾਂ, ਠੀਕ ਹੈ।
ਅਤੇ ਉਹਨਾਂ ਵਿੱਚ ਜਦੋਂ ਅਸੀਂ ਰਾਤ ਨੂੰ ਗਏ ਹਾਂ ਆਪਣੀ ਡਿਊਟੀ ਖਤਮ ਕਰਕੇ, ਸੁਬਾਹ ਆ ਕੇ ਦੇਖਿਆ ਸਾਢੇ ਕੁ ਸੱਤ ਵਜੇ, ਅੱਠ ਵਜੇ ਸਾਡੀ ਡਿਊਟੀ ਸਟਾਰਟ ਹੋ ਜਾਂਦੀ ਆ, ਅਤੇ ਜੰਦਰਾ ਤੋੜਿਆ ਹੋਇਆ ਸੀ ਅਤੇ ਉਹਨਾਂ ਵਿੱਚ ਜੋ ਵੀ ਸਮਾਨ ਸੀ ਕੁਛ ਲੈ ਗਏ ਆ, ਉਹਨਾਂ ਵਿੱਚੋਂ ਕੁਛ ਛੱਡ ਗਏ ਆ।
ਹੂੰ ਤੇ ਲੈ ਕੇ ਕੀ ਕੀ ਗਏ ਉਹ?
ਉਹਨਾਂ ਵਿੱਚੋਂ ਸੱਠ ਗੱਟੇ ਸੀਮੈਂਟ ਦੇ, ਛੇ ਬੇਲਚੇ ਅਤੇ ਦੋ ਕਹੀਆਂ ਅਤੇ ਇੱਕ ਤਾਰ ਦਾ ਰੋਲ।
ਹੂੰ ਜਿੰਦਾ ਜੁੰਦਾ ਲਾਇਆ ਨਹੀਂ ਸੀ ਤੁਸੀਂ?
ਜੰਦਰਾ ਲਗਾਇਆ ਸੀ।
ਜਿੰਦਰਾ ਭੰਨ ਕੇ ਲੈ ਕੇ
ਜਿੰਦਾ ਤੋੜਿਆ ਗਿਆ?
ਹਾਂਜੀ
ਗਏ ਆ ਜੀ।
ਜਿੰਦਾ ਤੋੜ ਕੇ ਵਿੱਚੋਂ ਕੱਢ ਕੇ?
ਬਿਲਕੁਲ ਜੀ, ਜਿੰਦਾ।
ਹਾਂਜੀ ਹਾਂਜੀ।
ਤੁਸੀਂ ਕਿੱਥੇ ਸੀ ਉਸ ਵੇਲੇ ਜਦੋਂ ਕੱਢੇ?
ਉਸ ਟਾਈਮ 'ਤੇ ਸਾਡੀ ਡਿਊਟੀ ਖਤਮ ਹੋ ਗਈ ਸੀ, ਅਸੀਂ ਘਰ ਚਲੇ ਗਏ ਸੀ ਆਪਣੇ, ਜੋ ਉੱਥੇ ਰੂਮ ਲਿਆ ਹੋਇਆ ਔੜ ਦੇ ਵਿੱਚ।
ਘਰ ਕਿੱਥੇ ਰਹਿ?
ਹਾਂਜੀ, ਉੱਥੇ।
ਤੇ ਤੁਸੀਂ ਮਤਲਬ ਉਹ ਔੜ ਰਹਿੰਦੇ ਹੋ ਤੇ ਕੰਮ ਕਿੱਥੇ ਫਿਰ?
ਹਾਂਜੀ ਹਾਂਜੀ।
ਪ੍ਰਾਗਪੁਰ ਦੇ ਵਿੱਚ।
ਵੈਸੇ ਤੁਸੀਂ, ਤੁਹਾਡਾ ਪਿੰਡ ਕਿਹੜਾ ਹੈ?
ਅਸੀਂ ਫਿਰੋਜ਼ਪੁਰ ਤੋਂ ਆਏ ਜੀ।
ਓਕੇ, ਠੇਕੇ ਅ, ਇੱਥੇ ਤੁਸੀਂ
ਇਹਨਾਂ ਕੰਟਰੈਕਟ ਹੋਇਆ ਜੀ ਇੱਥੇ ਆਪਣਾ।
ਹਾਂਜੀ ਹਾਂਜੀ।
ਤੁਹਾਡੇ ਨਾਲ ਕੰਟੈਕਟ ਹੈ ਮਤਲਬ ਅਹ, ਹ- ਅ, ਖਾਲੇ ਬਣਾਉਣ ਦਾ?
ਜੀ ਜੀ ਜੀ। ਹਾਂਜੀ ਹਾਂਜੀ।
ਓਕੇ, ਤੇ ਫਿਰ ਤੁਸੀਂ ਉਹ ਕੋਈ ਪੁਲਿਸ ਪ੍ਰਸ਼ਾਸਨ ਨੂੰ ਕੋਈ ਜਾਣਕਾਰੀ ਦਿੱਤੀ ਹੈ?
ਇਸ ਬਾਰੇ ਜੀ ਆਪਾਂ ਸਾਡੇ ਵੱ ਜੋ ਵੱਡੇ ਅਧਿਕਾਰੀ ਆ, ਉਹਨਾਂ ਨਾਲ ਗੱਲਬਾਤ ਕੀਤੀ ਆ ਅਤੇ ਉਹ ਕਹਿੰਦੇ ਸੀ ਆ ਕੇ ਜੋ ਵੀ ਕਾਰਵਾਈ ਬਣਦੀ ਉਹ ਕਰਵਾਉਂਦੇ ਆ।
ਕੀ ਮੰਗ ਕਰਦੇ ਹੋ ਵੈਸੇ ਤੁਸੀਂ?
ਮੰਗ ਇਹ ਹੈ ਕਿ ਜੋ ਵੀ ਸਾਡਾ ਸਮਾਨ ਜੋ ਇੱਥੇ ਚੋਰੀ ਹੋਇਆ ਅਤੇ ਉਹ ਸਾਨੂੰ ਵਾਪਸ ਮਿਲ ਜੇ, ਚੋਰਾਂ ਦੀ ਭਾਲ ਹੋਵੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਅੱਗੇ ਵੀ ਸਾਡਾ ਕੰਮ ਚੱਲਣਾ ਅਤੇ ਇਹੋ ਜਿਹੀ ਵਾਰਦਾਤ ਨਾ ਆਵੇ।